ਸਤਿ ਸ੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ ਬਾਤਾਂ ਮੁਲਾਕਾਤਾਂ ਦੇ ਵਿੱਚ ਇੱਕ ਵਾਰ ਫਿਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਮੈਂ ਅਵਤਾਰ ਨਗਲੀਆਂ। ਤੇ ਪਹਿਲਾਂ ਦੀ ਤਰ੍ਹਾਂ ਹੋਰ ਇੱਕ ਬੜੀ ਪਿਆਰੀ ਸ਼ਖਸੀਅਤ ਸਟੂਡੀਓ ਪਹੁੰਚੀ ਹੈ। ਉਹ ਸ਼ਖਸੀਅਤ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਇਲਾਕੇ ਦੇ ਵਿੱਚ ਵੱਡਾ ਵੱਡਾ ਨਾਮ ਨਾ ਖੱਟਿਆ ਹੈ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ। ਉਹ ਜਿੱਥੇ ਪਾਰਟੀ ਦੇ ਵੱਡੇ ਨੇਤਾ ਨੇ, ਉੱਥੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਵੀ ਉਹਨਾਂ ਦਾ ਵੱਡਾ ਨਾਮ ਹੈ। ਮੇਰੇ ਨਾਲ ਨੇ ਰਾਣਾ ਕੁਸ਼ਲਪਾਲ ਜੀ ਖਿਜ਼ਰਾਬਾਦ ਤੋਂ। ਰਾਣਾ ਜੀ, ਬਹੁਤ ਬਹੁਤ ਸਵਾਗਤ।
ਪਹਿਲਾਂ ਤਾਂ ਅਵਤਾਰ ਜੀ, ਮੇਰਾ ਭਰਾ ਜੀ, ਤੁਹਾਡਾ ਤੇ ਤੁਹਾਡੀ Sabab Media ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਤੁਸੀਂ ਇੱਕ ਛੋਟੇ ਨਿਮਾਣੇ ਨੂੰ ਬੁਲਾਇਆ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਰਾਣਾ ਜੀ, ਜਿਵੇਂ ਕਿ ਹੁਣ ਵੋਟਾਂ ਦਾ ਸੀਜ਼ਨ ਚੱਲ ਰਿਹਾ, ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਲਗਭਗ ਮੈਦਾਨ ਭਖ ਚੁੱਕਿਆ, ਕਿਵੇਂ ਦੇਖਦੇ ਹੋ ਵੋਟਾਂ ਨੂੰ ਲੈ ਕੇ?
ਦੇਖੋ, ਗੱਲ ਇਹ ਹੈ ਵੀ ਸਾਰੀਆਂ ਪਾਰਟੀਆਂ ਆਪਣੇ ਆਪਣੇ ਸਿਆਸੀ ਦਾਅ ਖੇਡ ਰਹੀਆਂ ਏ, ਪਰ ਮੈਨੂੰ ਹੁਣੇ ਹੁਣੇ ਪਤਾ ਲੱਗਿਆ ਏ ਵੀ ਸਾਡੀ ਪਾਰਟੀ ਨੇ ਵਿਜੇਂਦਰ ਸਿੰਗਲਾ ਜੀ ਨੂੰ, ਜਿਹੜੇ ਆਪਣੇ ਸਿੱਖਿਆ ਮੰਤਰੀ ਰਹੇ ਹੈ ਪਹਿਲਾਂ, ਸੰਗਰੂਰ ਤੇ ਬਿਲੋਂਗ ਕਰਦੇ ਆ, ਉਹਨਾਂ ਨੂੰ ਟਿਕਟ ਦਿੱਤੀ ਹੈ ਅਨੰਦਪੁਰ ਤੇ। ਤੇ ਆਪ ਵਾਲਿਆਂ ਨੇ ਵੀ ਪਹਿਲਾਂ ਆ ਗਿਆ ਸੀ ਤੇ ਅਕਾਲੀ ਦਲ ਦਾ ਵੀ ਤੁਹਾਨੂੰ ਪਤਾ ਆ ਗਿਆ ਏ।
ਬਿਲਕੁਲ।
ਤੇ ਹੁਣ BJP ਦਾ ਰਹਿ ਗਿਆ ਏ। ਚੋਣ ਦੰਗਲ ਭਖਿਆ ਹੋਇਆ ਹੈ।
ਬਿਲਕੁਲ।
ਇਹ ਸਾਰੇ ਆਪਣੇ ਆਪਣੇ ਪੱਖ ਦੱਸ ਰਹੇ ਆ, ਤਾਂ ਲੋਕ ਬੜੇ ਸਿਆਣੇ ਆ। ਅਵਤਾਰ ਜੀ, ਹੁਣ ਲੋਕ ਜਿਹੜੇ 2022 ਦੇ ਵਿੱਚ ਇੱਕ ਬਦਲਾਅ ਕਰਕੇ ਵੋਟ ਪਾਈ ਸੀ, ਮੈਨੂੰ ਨਹੀਂ ਲੱਗਦਾ ਵੀ ਉਹ ਦੁਬਾਰਾ ਸਮੇਂ ਆਉਣਾ ਹੁਣ ਇਹਨਾਂ ਦਾ ਔਖਾ ਹੈ। ਹਾਂਜੀ।
ਰਾਣਾ, ਜਿਵੇਂ ਤੁਸੀਂ ਬਦਲਾਅ ਦੀ ਗੱਲ ਕਰ ਰਹੇ ਹੋ, ਤੁਸੀਂ ਪੰਜਾਬ ਸਰਕਾਰ ਦੀ ਗੱਲ ਕਰ ਰਹੇ ਹੋ, ਵੈਸੇ ਬੜੇ ਵਾਅਦੇ ਕਰ ਕਰਕੇ ਬਹੁਤ ਲੋਕਾਂ ਨੂੰ ਆਪਣੇ ਨਾਲ ਇਹਨਾਂ ਨੇ ਤੋਰਿਆ ਸੀਗਾ ਆਮ ਆਦਮੀ ਪਾਰਟੀ ਨੇ, ਤੇ ਵੱਡਾ ਫਤਵਾ ਵੀ ਦਿੱਤਾ ਸੀਗਾ, ਪਰ ਕਿਤੇ ਨਾ ਕਿਤੇ ਫੇਲ ਕਿਵੇਂ ਹੋ ਗਈ, ਕਿੱਦਾਂ, ਕੀ ਲੱਗਿਆ ਤੁਹਾਨੂੰ?
ਜਿਹੜੇ ਜੁਮਲੇ ਨਾ, ਜੁਮਲੇ ਛੱਡੇ ਦੀ ਇਹਨਾਂ ਨੇ ਵੀ ਅਸੀਂ ਇਹ ਕਰ ਦੇਣਾ, ਅਸੀਂ ਇਹ ਕਰ ਦੇਣਾ। 2-2.5 ਸਾਲ ਹੋ ਗਏ ਜੀ, ਇੱਕ ਬਿਜਲੀ ਵਾਲਾ ਛੱਡ ਕੇ ਬਾਕੀ ਮੈਨੂੰ ਇੱਕ ਵੀ ਕੰਮ ਗਿਣਾ ਦੇਵੇ ਇਹਨਾਂ ਨੂੰ ਕਰਿਆ ਹੋਊਗਾ। ਤੁਸੀਂ ਭ੍ਰਿਸ਼ਟਾਚਾਰ ਲੈ ਲਓ ਦਫ਼ਤਰਾਂ ਦੇ ਅੰਦਰ, ਤੁਸੀਂ ਕੋਈ ਵੀ ਜਾਂ ਪੈਨਸ਼ਨਾਂ ਦਾ ਕੰਮ ਹੈ, ਰਾਸ਼ਨ ਕਾਰਡ 10 ਲੱਖ ਦੇ ਕਰੀਬ ਰਾਸ਼ਨ ਕਾਰਡ ਇਹਨਾਂ ਨੇ ਬਣਦੇ ਸਾਰ ਕੱਟਤੇ, 10 ਲੱਖ ਦੇ ਕਰੀਬ।
ਤੇ ਉਹ ਕੱਟਤੇ ਆ ਤੇ ਅੱਜ ਮੈਂ ਸੁਣਿਆ ਸੀ ਵੀ ਮੁੱਖ ਮੰਤਰੀ ਨੇ ਕਿਹਾ ਵੀ ਉਹ ਸਾਰੇ ਦੁਬਾਰਾ ਲਾਗੂ ਕਰ ਦੇਣੇ। ਤੇ ਮੈਨੂੰ ਇਹ ਦੱਸੋ ਵੀ 2 ਸਾਲ ਮਾ ਉਹ ਹੁਣ ਉਹ ਪਹਿਲਾਂ ਅਮੀਰ ਸੀ ਤੇ ਹੁਣ ਉਹ ਗਰੀਬ ਹੋ ਗਏ। ਇਹ ਕਿੱਡੀ ਬੜੀ ਇੱਕ ਬਣਾਇਆ ਗਿਆ, ਬੰਦੇ ਨੂੰ ਬੇਵਕੂਫ ਬਣਾਇਆ ਗਿਆ।
ਵੋਟਾਂ ਨੂੰ ਦੇਖਦੇ ਹੋਏ।
ਹੁਣ ਉਹ ਵੋਟਾਂ ਦੇ ਲਾਗੂ ਕਰਦੇ, ਉਹ ਕੱਟੇ ਵੀ ਰਾਸ਼ਨ ਕਾਰਡ ਹੈ। ਜਿੱਥੇ ਤੱਕ ਕੁਲਦੀਪ ਨੇ ਮੇਰੇ ਹਲਕੇ ਦਾ, ਮੈਂ ਕਈ ਪਿੰਡਾਂ ਤੇ ਗਿਆ ਤੇ ਮੈਨੂੰ ਬੁਲਾਇਆ ਵੀ, ਮੈਂ ਦਫ਼ਤਰ ਵੀ ਗਿਆ ਵੀ ਆਮ ਗਰੀਬਾਂ ਘਰਾਂ ਦੇ ਹੀ ਕੱਟੇ ਹੋਏ ਸੀ।
ਲੋੜਵੰਦਾਂ ਨੇ ਜਿਹੜੇ।
ਲੋੜਵੰਦ ਸੀ ਜਿਹੜੇ, ਉਹਨਾਂ ਦੇ ਹੀ ਕੱਟੇ ਗਏ। ਤੇ ਅੱਜ ਉਹ ਕਹਿੰਦੇ ਲਾਗੂ ਕਰ ਰਹੇ ਉਹਨਾਂ ਦੇ, ਪਰ ਹਾਲੇ ਤੱਕ ਲਾਗੂ ਨਹੀਂ ਹੋਏ। ਮੇਰੇ ਪਿੰਡ ਦਾ ਮਸਲਾ ਹੋਰਾਂ ਦੇ ਹੈ, ਉਹਨਾਂ ਨੂੰ ਕਣਕ ਨਹੀਂ ਲੱਗੀ ਮਿਲਣ। ਵੀ ਇੱਦਾਂ ਦੇ ਜੁਮਲੇ ਛੱਡ ਕੇ, ਇੱਦਾਂ ਦੇ ਗਰੀਬਾਂ ਧੱਕਾ ਕਰਕੇ ਕੀ ਭਾਲਦੇ ਨੇ ਵੀ ਇਹ 2024 ਦੇ ਇਲੈਕਸ਼ਨ ਦੇ ਵਿੱਚ ਵੀ ਲੋਕ ਇਹਨਾਂ ਦੇ ਜੁਮਲਿਆਂ ਵਿੱਚ ਫਿਰ ਫਸ ਜੂਗੇ? ਬਿਲਕੁਲ ਨਹੀਂ ਫਸਦੇ।
ਰਾਣਾ ਜੀ, ਜਿਵੇਂ ਕਿ ਆਮ ਆਦਮੀ ਪਾਰਟੀ ਦੀ ਚਲੋ ਪੰਜਾਬ ਪੱਧਰ ਤੇ ਗੱਲ ਹੋ ਗਈ, ਜੇਕਰ ਆਪਾਂ ਸੈਂਟਰ ਪੱਧਰ ਤੇ ਗੱਲ ਕਰੀਏ ਤਾਂ ਕਈ ਵਾਰੀ ਤੁਹਾਡੇ ਵੱਲੋਂ ਵੀ ਗੱਲਾਂ ਚੱਕੀਆਂ ਜਾਂਦੀਆਂ, ਆਪਾਂ ਅਕਸਰ ਗੱਲਬਾਤ ਕਰਦੇ ਰਹਿੰਦੇ ਹਾਂ ਮਹਿੰਗਾਈ ਨੂੰ ਲੈ ਕੇ ਵੀ। ਫਿਰ ਜੇ ਕਿਤੇ ਲੱਗਦਾ ਵੀ ਮੋਦੀ ਸਰਕਾਰ ਵਾਪਸ ਤੀਜੀ ਵਾਰੀ ਆ ਜਾਂਦੀ, ਫਿਰ ਕੀ ਹਾਲਾਤ ਹੋਣਗੇ?
ਦੇਸ਼ ਲਈ ਠੀਕ ਨਹੀਂ ਹੈ ਜੀ। ਤੇ ਜੇ ਮਹਿੰਗਾਈ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਦੱਸੀ ਹੈ, ਜਿਹੜੇ ਗੱਲਾਂ ਕਰਦੇ 70 ਸਾਲ ਕਾਂਗਰਸ ਨੇ ਰਾਜ ਕਰਿਆ ਹੈ, ਜਿਹੜੀ ਚੀਜ਼ 70 ਸਾਲ ਦੇ ਵਿੱਚ 400-500 ਦੇ ਵਿੱਚ ਹੋਈ ਜੀ, ਕੋਈ ਵੀ ਚੀਜ਼ ਲਾਈਏ, ਅੱਜ ਉਹੀ ਸਿਲੰਡਰ ਤੁਸੀਂ 1000 ਰੁਪਏ ਦੇ ਕਰੀਬ ਹੋ ਗਿਆ। ਤੇ ਇੰਡਸਟਰੀ ਲਾ ਲਓ, ਸਟੀਲ ਜਿਹੜੀ 3600 ਸੀ, ਅੱਜ ਉਹ 6500 ਹੋ ਗਈ ਹੈ। ਤੇ ਜਿਹੜਾ ਸਾਈਕਲ ਤੁਹਾਨੂੰ 1000, 1200, 1300 ਮਿਲਦਾ ਵਾ, ਅੱਜ 6-6, 7000 ਮਿਲ ਰਿਹਾ ਹੈ।
ਬਿਲਕੁਲ।
ਉਹੀ ਮੋਟਰਸਾਈਕਲ ਅੱਜ ਲੱਖ ਰੁਪਏ ਪੈ ਰਿਹਾ ਹੈ। ਵੀ ਉਹ ਜੋ 70 ਸਾਲ ਮਾ ਹੋਇਆ, ਇਹਨਾਂ ਤਾਂ 10 ਸਾਲ ਦੇ ਵਿੱਚ ਵੀ ਹੱਦ ਕਰਤੀ। ਵੀ ਉਹ ਇੱਕ ਗਰੀਬ ਆਦਮੀ, ਇੱਕ ਨੋਰਮਲ ਆਦਮੀ, ਮਿਡਲ, ਉਹ ਕਿਸ ਤਰ੍ਹਾਂ ਇੱਕ ਮੋਟਰਸਾਈਕਲ ਖਰੀਦ ਲੂਗਾ? ਉਹ ਉਹਦੀ ਪਹੁੰਚ ਤੋਂ ਹੀ ਬਾਹਰ ਕਰਤਾ।
ਲੱਖ ਰੁਪਏ ਨੂੰ ਮੋਟਰਸਾਈਕਲ।
ਤੇ ਉਹਨਾਂ ਨੇ ਜ਼ਿਆਦਾ ਫਾਇਦਾ ਜਿਹੜੇ ਬਿਜ਼ਨਸਮੈਨ ਘਰੇ ਵਾਲੇ, ਅਡਵਾਨੀ, ਇਹ ਆਪਣਾ ਅੰਬਾਨੀ ਉਹਨਾਂ, ਇਹਨਾਂ ਨੂੰ ਫਾਇਦਾ ਕਰਿਆ। ਇਹ ਬਿਜ਼ਨਸਮੈਨ ਸਰਕਾਰ ਹੈ, ਇਹ ਗਰੀਬਾਂ ਦੀ ਸਰਕਾਰ ਨਹੀਂ ਹੈ। ਇਹਨਾਂ ਨੇ ਜ਼ਿਆਦਾ ਬਿਜ਼ਨਸਮੈਨਾਂ ਨੂੰ ਫਾਇਦਾ ਕਰਿਆ ਹੈ ਤੇ ਆਮ ਜਨਤਾ ਦਾ ਇਹਨਾਂ ਨੇ ਘਾਣ ਕਰਿਆ ਹੈ।
ਫਿਰ ਨੌਜਵਾਨਾਂ ਦੀ ਭੂਮਿਕਾ ਨੂੰ ਕਿਵੇਂ ਮੰਨਦੇ ਹੋ? ਕਹਿੰਦੇ ਵੀ ਕਿਸੇ ਵੀ ਦੇਸ਼ ਦੀ ਜਿਹੜੀ ਨੀਂਹ ਹੈ ਨੌਜਵਾਨ ਤੋਂ ਟਿਕੀ ਹੁੰਦੀ ਹੈ, ਪਰ ਨੌਜਵਾਨ ਕਿਤੇ ਲੱਗਦਾ ਵੀ ਭਟਕ ਜਾਂਦਾ, ਕਿ ਨੌਜਵਾਨ ਕਿੱਥੇ ਚੱਲ ਜਾਂਦਾ?
ਦੇਖੋ, ਨੌਜਵਾਨ 2022 ਦੇ ਵਿੱਚ ਭਟਕਿਆ। 2022 ਦੇ ਵਿੱਚ ਨੌਜਵਾਨ ਭਟਕਿਆ ਤੇ ਭਟਕਿਆ ਤੇ ਉਹਨਾਂ ਨੇ 2022 ਦੇ ਵਿੱਚ ਆਪ ਨੂੰ ਫਤਵਾ ਦਿੱਤਾ, ਬੜਾ ਤਕੜਾ ਫਤਵਾ।
ਫਤਵਾ
92 ਸੀਟਾਂ ਆਣੀਆਂ ਬਹੁਤ ਬੜੀ ਗੱਲ ਹੈ। ਤੇ ਮਾਨ ਸਾਹਿਬ ਸਾਡੇ ਸੀਐਮ ਤੇ ਹੋਰ ਉਹਨਾਂ ਦੇ ਜਿਹੜੇ ਲੀਡਰ ਸੀ, ਉਹ ਲੋਕਾਂ ਨੂੰ ਭੁੱਲ ਗਏ। 92 ਸੀਟਾਂ ਬਹੁਤ ਬੜੀ ਗੱਲ ਹੁੰਦੀ ਹੈ।
ਬਿਲਕੁਲ।
ਕੋਈ ਕਾਰਗੁਜ਼ਾਰੀ ਨਹੀਂ ਸੀ ਉਹਨਾਂ ਦੀ, ਕੋਈ ਕੁਛ ਨਹੀਂ ਸੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਹਵਾ ਦੇ ਵਿੱਚ ਤੀਰ ਮਾਰ ਕੇ ਉਹਨਾਂ ਨੇ 92 ਸੀਟਾਂ ਲੈ ਲਈਆਂ। ਤਾਂ 2 ਸਾਲ, 2.5 ਸਾਲ ਦੇ ਅੰਦਰ ਤੁਸੀਂ ਦੇਖੋ, ਉਹ ਲੋਕਾਂ ਦਾ ਕਚੁੰਬਰ ਕੱਢਤੇ ਆ। ਉਹ ਜਿਨ੍ਹਾਂ ਨੇ ਵੋਟ ਪਾਈ ਸੀ, ਚਾਹੇ ਲੇਡੀਜ਼ ਸੀ, ਤੁਸੀਂ ਅੱਜ ਲਾ ਲਓ ਵੀ 2.5 ਸਾਲ ਦੇ, 2.25 ਸਾਲ ਹੋ ਗਏ, 1000 ਰੁਪਇਆ ਕਿਹਾ ਸੀ। ਦੱਸੋ ਕਿਹੜਾ ਲੇਡੀ ਨੂੰ ਮਿਲਿਆ? ਤੇ ਹੋਰ ਕਿਹੜੀਆਂ ਆਮ ਜਿਹੜੇ ਕੰਮ ਹੋਣ ਲੱਗੇ ਆ ਦਫ਼ਤਰ ਵਿੱਚ, ਉਹੀ ਧੱਕੇ ਖਾ ਰਹੇ ਲੋਕ, ਉਹੀ ਲਾਈਨਾਂ 'ਮਾ ਖੜ੍ਹ ਰਹੇ ਆ। ਕੋਈ ਜਿਹੜੀ ਮੈਡੀਕਲ ਸਹੂਲਤਾਂ ਕਹਿੰਦੇ ਇਹ ਵੀ ਅਸੀਂ ਹਸਪਤਾਲ ਮੈਡੀਕਲ ਸਹੂਲਤਾਂ ਦਿੰਦੇ ਹਾਂ। ਆਹ ਹੁਣੇ ਹੁਣੇ ਇੱਕ ਸਲੇਮਪੁਰ ਦਾ ਤੁਸੀਂ ਸ਼ਾਇਦ ਦੇਖਿਆ ਵੀ ਹੋਣਾ, ਬਲਾਕ ਉੱਥੇ ਚੱਲ ਰਹੀ ਸੀ ਗੱਲ, ਉਹ ਕਹਿੰਦਾ ਵੀ ਮੈਂ 2 ਘੰਟੇ 3 ਘੰਟੇ ਰਿਹਾ, ਕੋਈ ਡਾਕਟਰ ਨਹੀਂ ਆਇਆ, ਕੋਈ ਐਕਸਰੇ ਵਾਲਾ ਨਹੀਂ ਉੱਥੇ। ਖੈੜ ਦੇ ਅੰਦਰ ਖਬਰ ਵੀ ਪੜ੍ਹੀ ਆ ਤੁਸੀਂ। ਤੇ ਐਡੇ ਐਡੇ ਹਵਾ ਦੇ ਵਿੱਚ ਛੱਡ ਕੇ ਗੱਲਾਂ ਕਰ ਰਹੇ ਆ। ਸਾਡੇ ਹੁਣ ਇੱਥੇ ਕਰਾਲੀਓ ਤੁਸੀਂ ਪਟਿਆਲਾ ਦੇਖੋ, ਪ੍ਰਭੂ ਆਸਰਾ ਵਾਲਾ ਹਸਪਤਾਲ ਖੋਲ੍ਹਿਆ ਹੋਇਆ ਹੈ। ਅੱਜ ਉੱਥੇ ਭੀੜ ਜਿਹੜੀ PGI 16 ਅੰਦਰ ਲੱਗਦੀ ਹੈ, ਉਹ ਉੱਥੇ ਲੱਗ ਰਹੀ ਸਵੇਰੇ, ਤੁਸੀਂ 10 ਵਜੇ ਚੱਲ ਕੇ ਦੇਖੋ। ਇਹਨਾਂ ਦੇ ਹਸਪਤਾਲਾਂ ਦੇ ਅੰਦਰ ਕਿਉਂ ਲੱਗੇ? ਜੇ ਟੈਸਟ ਫ੍ਰੀ ਹੈ, ਦਵਾਈਆਂ ਫ੍ਰੀ ਹੈ, ਉਹ ਕਿਉਂ ਨਹੀਂ ਲੱਗ ਰਹੀ? ਉਹ ਕਾਰਨ ਆ ਨਾ ਉੱਥੇ। ਉਹ ਉੱਥੇ 20 ਰੁਪਏ ਪਰਚੀ ਹੈ, ਅੱਧ ਰੇਟ ਮਾ ਦਵਾਈਆਂ ਮਿਲ ਰਹੀਆਂ, ਫਿਰ ਵੀ ਉੱਥੇ ਕਿੰਨੀ ਭੀੜ ਲੱਗ ਰਹੀ ਹੈ।
ਬਿਲਕੁਲ।
ਇਹ ਕੋਈ ਨਾ ਕੋਈ ਕਾਰਨ ਹੈ, ਇਹ ਸਿਰਫ ਜੁਮਲੇ ਹੀ ਛੱਡ ਕੇ ਸਰਕਾਰ ਆਈ ਹੈ ਤੇ ਇਹਦਾ ਹੋਰ ਕੁਝ ਵੀ ਨਹੀਂ ਨਾ, ਕੋਈ ਇੱਕ ਟੱਕਾ ਨਹੀਂ। ਭ੍ਰਿਸ਼ਟਾਚਾਰ, ਤੁਸੀਂ ਰੇਤੇ ਦੀ ਗੱਲ ਕਰੋ ਤਾਰ ਜੀ, ਅੱਜ ਇਹਨਾਂ ਨੇ ਕਿਹਾ ਵੀ ਰੇਤਾ 500 ਰੁਪਏ ਸੈਂਕੜਾ ਮਿਲੂਗਾ। ਮੈਂ ਦੱਸਿਆ ਸੀ।
5.5 ਰੁਪਏ ਫੁੱਟ ਸੈਂਕੜਾ।
ਹਾਂ, ਕਿੱਥੇ ਮਿਲ ਰਿਹਾ ਜੀ ਉਹ? ਤੁਸੀਂ ਵੀ ਘੁੰਮ ਰਹੇ ਆ, ਦੱਸੋ ਮੈਨੂੰ ਕਿੱਥੇ ਮਿਲ ਰਿਹਾ? ਕਿਹੜੇ ਖੱਡ ਹੈ, ਕਿਹੜੇ ਪੰਜਾਬ ਕਿੱਥੇ ਖੱਡ ਹੈ, ਸਾਨੂੰ ਦੱਸੀ ਜਾਵੇ ਵੀ ਆਮ ਲੋਕਾਂ ਨੂੰ ਮਿਲ ਰਿਹਾ। ਇੱਕ ਇਹਨਾਂ ਨੇ ਮਾਜਰੇ ਡੰਪ ਲਾਇਆ ਸੀ।
ਸਰਕਾਰੀ ਡੰਪ ਲੱਗਿਆ।
ਸਰਕਾਰੀ ਡੰਪ ਲੱਗਿਆ ਸੀ, ਉਹ ਮੇਰੇ ਖਿਆਲ ਮਾ ਘਾਏ ਜੰਮ ਗਏ ਉਹਦੇ ਉੱਪਰ। ਤੇ ਹੁਣ ਮੈਨੂੰ ਕਿਸੇ ਨੇ ਦੱਸਿਆ ਵੀ ਸ਼ਾਇਦ ਉਹ ਵੀ ਮੇਰੇ ਖਿਆਲ ਵੇਚ ਵੂਚ ਦਿਆ, ਚੁਕਾਇਆ, ਕੀ ਕਰਿਆ।
ਚੱਕੀ ਗਈ ਉਹ ਵੀ, ਚੱਕਿਆ ਗਿਆ। ਚੱਕੀ ਗਈ।
ਅੱਜ ਗਰੀਬ ਬੰਦੇ ਨੂੰ ਮਕਾਨ ਪਾਉਣਾ ਬੜਾ ਔਖਾ ਹੋਇਆ ਵਾ। ਰੇਤਾ ਨਹੀਂ ਮਿਲ ਰਿਹਾ। ਤੇ ਉਹਤੇ ਬਾਅਦ ਮੈਨੂੰ ਦੱਸੋ ਵੀ ਕਿਹੜੀ ਮਾਈਨਿੰਗ ਕਿਹੜੀ ਬੰਦ ਹੋਈ? ਠੀਕ ਹੈ, ਅਕਾਲੀ ਚੋਰ ਹੈ, ਕਾਂਗਰਸੀ ਚੋਰ ਹੈ ਜੀ, ਸਾਰੇ ਚੋਰ ਸੀ ਇਹਨਾਂ ਦਾ ਕਹਿ ਕੇ।
ਬਿਲਕੁਲ।
ਤੇ ਦੱਸੋ ਇਹ 2.5 ਸਾਲ ਮਾ ਲੋਕਾਂ ਨੂੰ ਕੀ ਇਹਨਾਂ ਨੇ ਦਿੱਤੇ? ਇਹ ਚੀਜ਼ ਦਾ ਤਾਂ 2024 ਦੇ ਅੰਦਰ ਬਿਲਕੁਲ ਲੋਕ, ਮੈਨੂੰ ਨਹੀਂ ਲੱਗਦਾ ਵੀ ਸ਼ਾਇਦ 13 ਦੇ ਵਿੱਚ ਇੱਕ ਅੱਧੀ ਸੀਟ ਇਹਨੂੰ ਮਿਲ ਜੂਗੀ, ਬਿਲਕੁਲ।
ਨਹੀਂ, ਫਿਰ ਤੁਸੀਂ ਜਿਵੇਂ ਦਾਅਵਾ ਤੁਸੀਂ ਕਰਦੇ ਹੋ ਵੀ 13 ਦੇ ਵਿੱਚ ਇੱਕ ਵੀ ਸੀਟ ਨਹੀਂ ਮਿਲਣੀ, ਫਿਰ ਕਾਂਗਰਸ ਦੀ ਕਿੰਨੀ ਕੁ ਤਿਆਰੀ ਹੈ ਇਹਨੂੰ ਲੈ ਕੇ?
ਦੇਖੋ, ਕਾਂਗਰਸ ਨੇ ਪਿਛਲੇ 5 ਸਾਲ ਰਾਜ ਕਰਿਆ। ਚਾਹੇ ਗਰੀਬ ਸੀ, ਚਾਹੇ ਅਮੀਰ ਸੀ, ਸਭ ਦੇ ਭਲੇ ਵਾਸਤੇ ਹੀ ਕੰਮ ਕਰਿਆ ਉਹਨਾਂ ਨੇ। ਤੇ ਮੈਨੂੰ ਕੋਈ ਦੱਸ ਦਿਓ, ਕੋਈ ਐਡਾ ਧੱਕਾ ਨਹੀਂ ਕੋਈ ਹੁੰਦਾ ਕਿਸੇ ਗਰੀਬ ਨਾਲ ਵੀ, ਜਾਂ ਕੋਈ ਅਮੀਰ ਸੀ, ਤੇ ਐਡਾ ਕੋਈ ਜ਼ੁਲਮ ਨਹੀਂ ਹੁੰਦਾ ਥਾਣਿਆਂ ਦੇ ਅੰਦਰ, ਐਡਾ ਕੋਈ ਕਿਸੇ ਦਫ਼ਤਰ ਦੇ ਵਿੱਚ ਉਹ ਨਹੀਂ ਹੁੰਦਾ ਸੀ। ਤੇ ਜਿਹੜੀ ਆ ਸਾਡੇ CM 3 ਮਹੀਨੇ ਰਹੇ ਚੰਨੀ ਜੀ ਆਪਣੇ, ਉਹਨਾਂ ਦੀ ਕਾਰਗੁਜ਼ਾਰੀ ਤਾਂ ਮੈਂ ਕਹਿੰਦਾ ਵੀ 3 ਮਹੀਨੇ ਵਾਲੀ ਭੁੱਲਣੇ ਲਾਇਕ ਹੀ ਨਹੀਂ।
ਬਿਲਕੁਲ।
ਜਿਹੜੇ ਕੰਮ 5 ਸਾਲ ਮਾ ਨਹੀਂ ਕਿਸੇ ਨੇ ਕਰੇ, ਤੇ ਉਹਨਾਂ ਦਾ 3 ਮਹੀਨੇ ਮਾ ਕਰਕੇ ਦਿਖਾਏ। ਮੈਂ ਤੁਹਾਨੂੰ ਬਹੁਤੀਆਂ ਨਹੀਂ ਗੱਲਾਂ, ਹੋਰ ਇਲਾਕੇ ਦੀ ਨਹੀਂ ਗੱਲਾਂ ਕਰਦਾ, ਤੇ ਖਿਦਰਾਬਾਦ ਤੇ ਮਾਨਕਪੁਰ ਇੱਕ ਪਿੰਡ ਹੋਰ ਹੈ, ਜਿਨ੍ਹਾਂ ਦਾ ਪਾਣੀ ਦਾ ਬਿੱਲ ਟੈਂਕੀ ਦਾ, ਵਾਟਰ ਸਪਲਾਈ ਦਾ 1 ਕਰੋੜ ਕਰੋੜ ਦੇ ਉੱਪਰ ਖੜਿਆ ਸੀ।
ਮਾਫ ਕੀਤਾ।
ਉਹ ਮਾਫ ਕਰਿਆ। ਨਹੀਂ ਉਹ ਪਾਣੀ ਟੈਂਕੀਆਂ ਸ਼ਾਇਦ ਮਾਨਕਪੁਰ ਵੀ ਖਿਆ ਨੋਟਿਸ ਆਏ ਹੋਏ ਸੀ ਬਿਜਲੀ ਬੋਰਡ ਦੇ, ਉਹ ਕੱਟ ਹੋ ਜਾਣੇ ਕਨੈਕਸ਼ਨਾਂ ਦੇ। ਉਹਤੇ ਬਾਅਦ ਜਿਹੜੇ ਗਰੀਬ ਲੋਕ ਆਮ ਹੁੰਦਾ ਏ, ਮਿਡਲ ਕਲਾਸ ਸੁਸਾਇਟੀ ਤੋਂ ਜਾ ਕੇ 25,000 ਦਾ ਲੋਨ ਮਿਲਦਾ ਏ। ਤੇ ਉਹ ਮਾਫ ਹੋਇਆ। ਉਹਤੇ ਬਾਅਦ 2-2 ਲੱਖ ਰੁਪਈਆ ਜ਼ਿਮੀਂਦਾਰਾਂ ਦਾ ਮਾਫ ਹੋਇਆ, ਕਾਫੀ 70-80% ਮਾਫ ਹੋਇਆ ਉਹ। ਵੀ ਉਹ ਬੰਦਾ ਦਾ 3 ਮਹੀਨੇ ਮੈਂ ਕਹਿੰਦਾ ਇੰਨੇ ਕੰਮ ਕਰ ਗਿਆ, ਜੇ ਕਿੱਥੇ ਉਹਨੂੰ 5 ਸਾਲ ਅਸੀਂ ਮੌਕਾ ਦੇ ਦਿੰਦੇ, ਸ਼ਾਇਦ ਮੈਂ ਕਹਿੰਦਾ ਪੰਜਾਬ ਦੀ ਨੁਹਾਰ ਬਦਲ ਦਿੰਦਾ।
ਤੁਸੀਂ ਜਿਵੇਂ ਕਿ ਇੱਕ ਹਸਪੀਟਲਾਂ ਦੀ ਗੱਲ ਕੀਤੀ ਹੈ ਵੀ ਸਰਕਾਰ ਨੇ ਤਾਂ ਬੜੇ ਦਾਅਵੇ ਕੀਤੇ ਸੀਗੇ ਵੀ ਅਸੀਂ ਮੁਹੱਲਾ ਕਲੀਨਿਕ ਜਾਂ ਆਮ ਆਦਮੀ ਕਲੀਨਿਕ ਬਣਾ ਤੇ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜ਼ਿਆਦਾ ਲੋਕ ਜਾ ਰਹੇ ਨੇ, ਫਿਰ ਇਹ ਕੀ ਹੈ ਵੀ ਹਕੀਕਤ ਇਹੀ ਹੈ ਵੀ ਉੱਥੇ ਐਵੇਂ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਇਹਨਾਂ ਨੇ?
ਬਿਲਕੁਲ ਜੀ, ਗੁੰਮਰਾਹ ਕਰ ਰਿਹਾ। ਮੈਨੂੰ ਜੇ ਗੁੰਮਰਾਹ ਨੇ, ਮੈਂ ਕੋਈ ਝੂਠ ਬੋਲਦਾ, ਤੁਸੀਂ ਸਵੇਰੇ ਉੱਥੇ ਚਲੇ ਜਾਓ ਪ੍ਰਾਈਵੇਟ ਹਸਪਤਾਲ ਦੇ ਵਿੱਚ, ਜਾ ਕੇ ਦੇਖੋ, ਉਹ ਤਾਂ ਲਾਈਨਾਂ ਲੱਗੀ ਵੀ ਆ, ਤਿੰਨ ਤਿੰਨ ਲਾਈਨਾਂ, ਲੋਕ ਕਾਰਡ ਬਣਾ ਰਹੇ ਆ ਤੇ ਚੈੱਕ ਕਰਾ ਰਹੇ ਆ। ਉਹ ਕਿਉਂ ਜਾ ਰਹੇ ਆ, ਕਿਆ ਕਰਨਾ, ਉਹ ਸਰਕਾਰ ਨੂੰ ਸੋਚਣਾ ਚਾਹੀਦਾ ਉਹਦੇ ਬਾਰੇ। ਜੇ ਅਸੀਂ ਝੂਠ ਬੋਲਦੇ, ਸਿਆਸੀ ਲੋਕ ਆ, ਸ਼ਾਇਦ ਝੂਠ ਵੀ ਬੋਲ ਸਕਦੇ ਆ, ਪਰ ਮੈਂ ਤਾਂ ਕਹਿੰਦਾ ਹਕੀਕਤ ਜਾ ਕੇ ਆਪਣੇ ਬੰਦੇ ਭੇਜ ਕੇ ਦੇਖਿਆ, ਰਿਪੋਰਟ ਲੈ ਲਵੇ।
ਰਾਣਾ ਜੀ, ਜਿਵੇਂ ਤੁਸੀਂ ਕਹਿੰਦੇ ਵੀ ਕਾਂਗਰਸ ਪਾਰਟੀ ਦੀ ਪੂਰੀ ਤਿਆਰੀ ਹੈ ਚੋਣਾਂ ਨੂੰ ਲੈ ਕੇ, ਅਕਸਰ ਹੁੰਦਾ ਸੀ, ਬਹੁਤ ਸਾਲਾਂ ਤੋਂ ਇੱਦਾਂ ਹੀ ਦੇਖਦੇ ਵੀ ਅਕਸਰ ਹੁੰਦਾ ਕੀ ਹੈ ਵੀ ਕਾਂਗਰਸ ਪਾਰਟੀ ਜਿਹੜੇ ਉਮੀਦਵਾਰ ਐਲਾਨੇ ਜਾਂਦੇ, ਉਹਨਾਂ ਵਿੱਚ ਅਕਸਰ ਦੇਰੀ ਹੋ ਜਾਂਦੀ। ਆਪਣਾ ਅੱਜ ਇਹ ਹਜੇ ਕਿਤੇ ਅਖਬਾਰਾਂ ਤੱਕ ਤਾਂ ਆਇਆ ਨਹੀਂ, ਹਜੇ ਨਵੀਂ ਸੂਚਨਾ ਹੈ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ ਨੂੰ ਟਿਕਟ ਦਿੱਤੀ ਹੈ। ਤੇ ਇਹ ਕੀ ਕਾਰਨ ਹੈ ਵੀ ਕਿਤੇ ਹੋਰ ਹਲਕੇ ਤੋਂ ਲੈ ਕੇ, ਜੇ ਕਿਤੇ ਉਹਨਾਂ ਦਾ ਆਪਣਾ ਹਲਕਾ ਸੰਗਰੂਰ ਸੀਗਾ, ਉਹਨਾਂ ਨੂੰ ਉੱਥੇ ਲੜਾਉਣ ਦੀ ਬਜਾਏ ਅਨੰਦਪੁਰ ਸਾਹਿਬ 'ਚ ਕੀ ਦੇਖਿਆ ਕਾਂਗਰਸ ਨੇ?
ਇਹ ਹਾਈ ਕਮਾਂਡ ਦੀ ਹੁੰਦਾ ਜੀ। ਦੇਖੋ, ਗੱਲ ਇਹ ਹੈ ਵੀ ਜਿਹੜੇ ਸਾਡੀ ਕੋਈ ਹੁੰਦਾ ਸਰਵੇ ਕਰਾਏ ਜਾਂਦੇ ਆ, ਸਰਵੇ ਦੇ ਬਾਅਦ ਜਦੋਂ ਫਿਰ ਉੱਥੇ ਮੀਟਿੰਗਾਂ ਹੁੰਦੀਆਂ ਏ ਤੇ ਹਾਈ ਕਮਾਂਡ ਫਿਰ ਦੇਖਦੀ ਵੀ ਕੌਣ ਉਰੇ ਜਿੱਤਣੇ ਯੋਗ ਹੈ, ਕਿਹੜਾ ਇਹ ਵੀ। ਬਾਕੀ ਰਹੀ ਗੱਲ ਥੋੜ੍ਹੀ ਜਿਹੜੀ ਵਿਜੇ ਸਿੰਗਲਾ ਜੀ ਨੂੰ ਲਿਆ ਕੇ ਸੰਗਰੂਰ ਦੇ ਉਤਾਰਿਆ ਏ, ਇਹ ਥੋੜ੍ਹੀ ਸੋਚਣੇ ਲਾਇਕ ਹੈ ਗੱਲ। ਬਾਕੀ ਥੋੜ੍ਹੀ ਸਹੀ ਗੱਲ ਹੈ ਇਹ ਕਿ ਲੋਕਾਂ ਨੂੰ ਇੱਕ ਆਸ ਸੀ, ਤਿੰਨ ਚਿਹਰੇ, ਵੱਡੇ ਚਿਹਰੇ, ਦਿੱਗਜ ਚਿਹਰੇ।
ਬਿਲਕੁਲ।
ਜਾਂ ਗੁਰਜੀਤ ਰਾਣਾ ਜੀ, ਜਾਂ ਸਰਦਾਰ ਬਲਬੀਰ ਸਿੱਧੂ ਜੀ, ਜਾਂ ਸ੍ਰੀ ਕੇਪੀ ਰਾਣਾ ਜੀ, ਸਪੀਕਰ ਰਹੇ ਹੈ, ਤੇ ਇੱਕ ਧਾਕੜ ਲੀਡਰ ਹੈ ਉਹ ਵੀ।
ਬਿਲਕੁਲ।
ਤੇ ਗੁਰਜੀਤ ਰਾਣਾ ਜੀ ਦਾ ਮੇਰੇ ਖਿਆਲ ਮਾ ਵੀ
ਲਾਸਟ ਤੱਕ ਅਸੀਂ ਵੀ ਸੁਣਦੇ ਆ ਰਹੇ, ਸਾਨੂੰ ਵੀ ਲਾਸਟ ਤੱਕ ਇਹੀ ਸੀਗਾ ਵੀ ਰਾਣਾ ਗੁਰਜੀਤ ਦੇ, ਪਰ ਉਹਨਾਂ ਨੂੰ ਜਾਂ ਉਹਨਾਂ ਦੇ ਬੇਟੇ ਨੂੰ ਟਿਕਟ ਮਿਲ ਸਕਦੀ ਹੈ।
ਮੈਂ ਤੁਹਾਨੂੰ ਇੱਕ ਸਹੀ ਗੱਲ ਦੱਸਦਾ ਜੀ, ਮੈਂ ਵੈਸੇ ਨਹੀਂ ਗੱਲ ਕਰ ਰਿਹਾ। ਲੋਕ ਪਹਿਲਾਂ ਹੀ ਲੱਗ ਗਏ ਸੀ ਕਹਿਣ ਗੁਰਜੀਤ ਰਾਣਾ ਜੀ ਨੂੰ। ਕਿੱਥੇ ਵੀ ਅਸੀਂ ਚਲੇ ਦਫ਼ਤਰ ਅੰਦਰ, ਜਿਹੜੇ ਬਾਹਰ ਚਲੇ ਜਾਈਏ ਜਾਂ ਬੱਸ ਸਟੈਂਡ ਖੜ੍ਹ ਜਾਈਏ, ਮੈਨੂੰ ਨਹੀਂ ਪਤਾ ਕੀ ਪਰਮਾਤਮਾ ਦੀ ਕਿਰਪਾ ਦੀ ਉਹਨਾਂ ਉੱਪਰ। ਉਹ ਲੋਕ ਇਹ ਲਾਜੇ ਗੁਰਜੀਤ ਰਾਣਾ ਜੀ ਮਿਲੂੰਗਾ ਵੀ ਇਹ ਤਾਂ 100% ਜਿੱਤਿਆ ਪਿਆ।
ਜਿੱਤੇ ਹੋਏ ਨੇ, ਬਿਲਕੁਲ।
ਜਿੱਤਿਆ ਪਿਆ ਜੀ। ਪਰ ਹਾਈ ਕਮਾਂਡ ਨੇ ਕੀ ਕਰਿਆ, ਕੀ ਨਹੀਂ ਕਰਿਆ, ਇਹਦੇ ਬਾਰੇ ਕੋਈ ਹਾਲੇ ਤੱਕ ਸਾਨੂੰ ਪਤਾ ਨਹੀਂ ਲੱਗਾ ਕੀ ਸੋਚ ਕੇ ਦਈ ਹੈ ਉਹਨਾਂ ਨੇ। ਕਿ ਜੇ ਦੇਖੋ, ਕਈ ਕਹਿੰਦੇ ਹਿੰਦੂ ਚਿਹਰਾ ਹੈ, ਉਹਦੇ ਕਰਕੇ ਦਿੱਤੀ ਹੈ, ਤੇ ਹਿੰਦੂ ਚਿਹਰਾ ਤਾਂ ਕੇਪੀ ਰਾਣਾ ਵੀ ਸੀ।
ਬਿਲਕੁਲ।
ਸਪੀਕਰ ਰਹੇ ਹੈ, ਉਹ ਵੀ ਹਿੰਦੂ ਚਿਹਰਾ ਸੀ।
ਮਨੀਸ਼ ਤਿਵਾੜੀ ਵੀ ਹਿੰਦੂ ਚਿਹਰਾ ਸੀ।
ਮਨੀਸ਼ ਤਿਵਾੜੀ, ਚਲੋ ਉਹਨਾਂ ਨੇ ਚੰਡੀਗੜ੍ਹ ਲਾਤਾ ਉਹਨਾਂ ਨੂੰ, ਕੋਈ ਗੱਲ ਨਹੀਂ, ਪਰ ਗੱਲ ਤਾਂ ਵੀ ਕੇਪੀ ਰਾਣਾ ਵੀ ਹਿੰਦੂ ਚਿਹਰਾ ਸੀ ਤੇ ਉਹ ਦਾਅ ਖੇਲਦੇ ਹੈ। ਬਿਲਕੁਲ। ਜਿਨ੍ਹਾਂ ਨੇ ਪੂਰੇ ਪੰਜਾਬ ਦੇ ਅੰਦਰ ਕੰਮ ਕਰਾਇਆ। ਬਿਲਕੁਲ। ਤੇ ਖਾਸ ਕਰ ਰਾਜਪੂਤ ਬਰਾਦਰੀ ਦੇ ਬੜੇ ਕੰਮ ਕਰੇ।
ਲੋਕਲ ਆਪਣਾ ਹਲਕਾ ਸੀ ਉਹਨਾਂ ਦਾ।
ਹਾਂ, ਲੋਕਲ ਹਲਕਾ ਸੀ। ਆਪਣਾ ਹਲਕਾ ਸੀ ਤੇ ਸਾਡੇ ਹਲਕਾ ਖਰੜ ਦੇ ਵਿੱਚ ਵੀ ਕਾਫੀ ਕੰਮ ਕਰਾਇਆ ਉਹਨਾਂ ਨੇ।
ਬਿਲਕੁਲ।
ਹਾਂ, ਸਾਨੂੰ ਤਾਂ ਵੈਸੇ ਰਾਜਪੂਤਾਂ ਤੋਂ ਵੈਸੇ ਹੀ ਮਾਣ ਸੀ ਸਾਨੂੰ ਉਹਦੇ ਉੱਪਰ ਕਿ ਸਾਡੇ ਤਾਂ ਮਹਾਰਾਣਾ ਪ੍ਰਤਾਪ ਦੀ ਪਟਿਆਲਾ ਯੂਨੀਵਰਸਿਟੀ ਇੱਕ ਚੇਅਰ ਉਹਨੇ ਕਰੀ ਹੈ ਜਿਹੜੀ ਅੱਜ ਤੱਕ ਕਦੀ ਹੋਈ ਨਹੀਂ ਸੀ ਇਹ। ਇਹ ਸਾਨੂੰ ਤਾਂ ਵੈਸੇ ਹੀ ਮਾਣ ਸੀ ਉਹਨਾਂ ਦੇ ਉੱਪਰ। ਹਾਂ।
ਫਿਰ ਹੁਣ ਕੀ ਲੱਗਦਾ ਵੀ ਹੁਣ ਵੀ ਪੂਰੀ ਐਨਰਜੀ ਹੈ ਤੁਹਾਡੇ 'ਚ ਵਿਜੇਂਦਰ ਸਿੰਗਲਾ ਲੈ ਕੇ?
ਨਹੀਂ, ਨਹੀਂ, ਦੇਖੋ, ਐਨਰਜੀ ਤਾਂ ਹੈ, ਪਾਰਟੀ ਨੇ ਜੋ ਫੈਸਲਾ ਕਰਿਆ ਏ, ਆਪਾਂ ਉਹਦੇ ਫੁੱਲ ਚੜ੍ਹਾਵਾਂਗੇ। ਬਾਕੀ ਜੋ ਸਾਡੇ ਸੱਜੀਆਂ ਖੱਜੀਆਂ ਬਾਹਾਂ ਸਾਡੀਆਂ ਹੈਗੀਆਂ ਏ, ਸਾਡੇ ਜਿਹੜੇ ਮੇਰੇ ਭਰਾ ਏ, ਤੇ ਉਹਨਾਂ ਨਾਲ ਜੋ ਫੈਸਲਾ ਹੋਊਗਾ, ਉਹ ਸਿਰ ਮੱਥੇ ਹੋਊਗਾ। ਕੀ ਕਹਿੰਦੇ ਆ, ਉਹ ਕਿਸ ਤਰ੍ਹਾਂ ਕਹਿੰਦੇ ਆ।
ਰਾਣਾ ਜੀ, ਇੱਕ ਹੋਰ, ਚਲੋ ਜੇ ਵੱਡੇ ਲੈਵਲ ਦੀ ਗੱਲ ਨਾ ਕਰੀਏ, ਆਪਾਂ ਛੋਟੇ ਆਪਣੇ ਹਲਕੇ ਦੀ ਕਰੀਏ, ਕਾਂਗਰਸ ਦੇ ਵਿੱਚ ਗੁੱਟ ਬੜੇ ਹੁੰਦੇ ਨੇ ਅਕਸਰ, ਕਈ ਕਈ ਗਰੁੱਪ ਹੈ ਨਾ ਆਪਣੇ ਦੇ, ਇੱਥੇ ਦੇਖੀ ਜਾਈਏ ਤਾਂ ਬੜੇ ਗਰੁੱਪ ਨੇ। ਇੱਕ ਮੈਂ ਜਗਮੋਹਨ ਸਿੰਘ ਕੰਗ ਹੋਰਾਂ ਦੀ ਵੀ ਗੱਲ ਕਰੂੰਗਾ, ਪਰ ਗਰੁੱਪਾਂ ਨੂੰ ਲੈ ਕੇ ਨਹੀਂ ਕਦੇ ਹਾਈ ਕਮਾਂਡ ਦੇਖਦੀ ਵੀ ਇਹਨਾਂ ਨੂੰ ਕਿਤੇ ਇਹਨਾਂ ਦੇ ਮਨ ਮੁਟਾਵ ਹੈ ਜਿਹੜੇ ਉਹ ਦੂਰ ਕੀਤੇ ਜਾਣ ਕਿਤੇ ਉਹ?
ਤਾਂ ਜੀ ਗੱਲ ਇਹ ਹੁੰਦੀ, ਗਰੁੱਪ ਤਾਂ ਹਰ ਇੱਕ ਪਾਰਟੀ ਦੇ ਵਿੱਚ ਹੁੰਦੇ ਆ। ਜਿਹੜੀ ਤੁਸੀਂ ਪਾਰਟੀ ਲਾ ਲਓ, ਚਾਹੇ ਅਕਾਲੀ ਲਾ ਲਓ, ਜਾਂ ਆਪ ਲਾ ਲਓ, ਚਾਹੇ ਅੱਜ BJP ਲਾ ਲਓ, ਚਾਹੇ ਕਾਂਗਰਸ ਲਾ ਲਓ, ਇਹ ਹਰ ਇੱਕ ਪਾਸੇ ਹੀ ਹੁੰਦੇ ਆ ਗਰੁੱਪ। ਗਰੁੱਪ ਹੋਣੇ ਵੀ ਜ਼ਰੂਰੀ ਹੈ। ਜਿਹੜਾ ਕੋਈ ਮੇਰੇ ਤੇ ਨਾਰਾਜ਼ ਹੈ, ਤੁਹਾਡੇ ਨਾਲ ਚਲੇ ਜਾਊਗਾ। ਆਣਾ ਤਾਂ ਆਖਰਕਾਰ ਮੁੜ ਕੇ ਉਹਨੇ ਪਾਰਟੀ ਦੇ ਵੋਟ ਤੋਂ ਨਾ ਪਾਰਟੀ ਜਿਹੜਾ ਤੁਹਾਡੇ ਨਾਲ ਹੈ, ਹੁਣ ਤੁਸੀਂ ਇਹ ਤਾਂ ਨਹੀਂ ਲੱਗੇ ਕਹਿਣਾ ਵੀ ਤੁਸੀਂ ਹੋਰ ਨੂੰ ਵੋਟ ਪਾ ਦਿਓ। ਜਿਹੜਾ ਕੈਂਡੀਡੇਟ ਖੜੂਗਾ, ਆਖਰ ਕਹੂੰਗਾ ਤਾਂ ਵੋਟ ਕਾਂਗਰਸ ਨੂੰ ਪਾਉਣ ਨੂੰ।
ਉਹਦੇ ਵਿੱਚ, ਹਾਂ, ਸੌਰੀ, ਲੋਕ ਪਿੱਛੇ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ
ਵਿਧਾਨ ਸਭਾ ਸਾਡੇ ਸਰਦਾਰ ਜਗਮੋਹਨ ਸਿੰਘ ਕੰਗ ਹੈ ਤੇ ਮੇਰੇ ਪੂਜਨੀਆ ਲੀਡਰ ਹੈ ਕਿ ਮੈਂ ਸਿਆਸਤ ਮਾ ਉਹਨਾਂ ਨਾਲ ਬੜਾ ਕੰਮ ਕਰਿਆ ਹੈ। ਤੇ ਜ਼ਿਆਦਾਤਰ ਮੈਂ ਉਹਨਾਂ ਦੇ ਨਾਲ ਰਿਹਾ ਕਿਉਂਕਿ ਮੇਰੀ ਇੱਕ ਆਦਤ ਹੁੰਦੀ ਸ਼ੁਰੂ ਤੇ ਵੀ ਜਿਹਦੇ ਨਾਲ ਮੈਂ ਲੱਗ ਗਿਆ, ਇਹ ਨਹੀਂ ਹੁੰਦਾ ਵੀ ਮੈਂ ਉਹਦੀ ਬਾਂਹ ਵੀ ਫੜ ਲਈ, ਮੈਂ ਉਹਦੀ ਫੜ ਲਈ, ਮੈਂ ਇੱਕ ਲੀਡਰ ਦੀ ਉਹ ਫੜਦਾ ਹੁੰਦਾ ਹੈ। ਤੇ ਸਿਆਸਤ ਦੇ ਅੰਦਰ ਮੈਂ ਇੱਕ ਤਰ੍ਹਾਂ ਦਾ ਆਪਣਾ ਗੁਰੂ ਹੀ ਮੰਨਦਾ ਸੀ ਕੰਗ ਸਾਹਿਬ ਨੂੰ।
ਤੇ ਹੁਣ ਗੁਰੂ ਜੀ ਤੁਹਾਡੇ ਹੁਣ ਦੁਬਾਰੇ ਕਹਿੰਦੇ ਫੇਰ ਆਉਣ ਨੂੰ ਫਿਰਦੇ ਨੇ ਕੰਗ ਸਾਹਿਬ।
ਕਾਂਗਰਸ ਦੇ ਵਿੱਚ। ਦੇਖੋ, ਆਵਾ ਹਲੇ ਤਾਂ ਪਤਾ ਨਹੀਂ, ਪਤਾ ਸੂਚਨਾ ਹੀ ਮਿਲੀ ਸਾਨੂੰ ਸਭ ਤੇ ਵੀ ਆਵਾ ਕਿ ਨਹੀਂ ਆਵਾ, ਉਹ ਵੱਖਰੀ ਗੱਲ ਹੈ, ਪਰ ਗਲਤੀ ਬੜੀ ਭਾਰੀ ਕਰੀ ਕੰਗ ਸਾਹਿਬ ਨੇ। ਦੇਖੋ, ਕੰਗ ਸਾਹਿਬ ਨੇ ਗਲਤੀ ਬੜੀ ਭਾਰੀ ਕਰੀ ਹੈ।
ਵੱਡੇ ਲੀਡਰ ਸੀ।
ਵੱਡੇ ਲੀਡਰ ਸੀ, ਇੱਕ ਨਾਮ ਸੀ ਇਹਦਾ ਪੂਰੇ ਹਿੰਦੁਸਤਾਨ ਦੇ ਅੰਦਰ ਉਹਨਾਂ ਦਾ, ਜਗਮੋਹਨ ਸਿੰਘ ਕੰਗ ਦਾ। ਇਹ ਕੰਮ ਕਰਾਣੇ ਦਾ ਵੱਡਾ ਸ਼ੌਂਕ ਉਹਨਾਂ ਨੂੰ। ਤਾਂ ਅੱਜ ਜੇ ਅਸੀਂ ਗੱਲ ਕਰੀਏ ਨਾ ਹਲਕੇ ਦੇ ਅੰਦਰ, ਤੇ ਉਹਨਾਂ ਨੂੰ ਕੰਮ ਕਰਾਉਣ ਦਾ ਬੜਾ ਜਜ਼ਬਾ ਹੈ। ਇਹ ਮੈਂ ਦੇਖੋ, ਮੇਰੀ ਅੱਜ ਨਾਰਾਜ਼ਗੀ ਹੈ, ਹੈਗੀ ਹੈ, ਰਹਿਣੀ ਵੀ ਹੈ, ਉਹ ਕੋਈ ਗੱਲ ਨਹੀਂ ਹੈ। ਤੇ ਪਰ ਕੰਮ ਕਰਾਉਣ ਦਾ ਬੜਾ ਜਜ਼ਬਾ ਉਹਨਾਂ ਨੂੰ। ਉਹ ਦਿਨਾਂ ਦੀ ਕਰਦੇ, ਜਿਹੜੇ ਕੰਮ ਨੂੰ ਉਹਨਾਂ ਨੇ ਫਕੜ ਲਿਆ ਹੈ, ਤਾਂ ਉਹ ਕੰਮ ਨੂੰ ਸਿਰਾ ਲਾ ਕੇ ਹਟਦੇ। ਉਹ ਜਿਸ ਤਰ੍ਹਾਂ ਮਰਜ਼ੀ ਪੈਸੇ ਇੰਤਜ਼ਾਮ ਜਿਸ ਤਰ੍ਹਾਂ ਵੀ ਕਰਦੇ ਆ, ਇਹ ਕੰਮ ਕਰਾਉਣ ਦਾ ਜਜ਼ਬਾ ਬਹੁਤ ਹੈ।
ਫਿਰ ਹੁਣ ਕੀ ਲੱਗਦਾ ਤੁਹਾਨੂੰ, ਜੇਕਰ ਉਹ ਦੁਬਾਰੇ ਪਾਰਟੀ ਦੇ ਵਾਪਸ ਆਉਂਦੇ ਨੇ, ਫਿਰ ਮਜ਼ਬੂਤੀ ਮਿਲੂ ਕੋਈ ਜਾਂ ਫਿਰ ਨਾਰਾਜ਼ਗੀ ਚੱਲੀ ਰਹੂਗੀ?
ਦੇਖੋ, ਨਾਰਾਜ਼ਗੀ ਦਾ ਇਹ ਹੈ ਵੀ ਜਦ ਲੋੜ ਸੀ, ਜਦ ਜਿਹਨੂੰ ਇੱਕ ਪਾਰਟੀ ਨੂੰ ਆਪਣੀ ਮਾਂ ਪਾਰਟੀ ਦੱਸਦੇ ਸੀ, ਔਖੇ ਸਮੇਂ ਛੱਡ ਕੇ ਚਲੇ ਜੇ, ਠੀਕ ਹੈ, ਨਾਰਾਜ਼ਗੀ ਹੁੰਦੀ ਹੈ।
ਔਖੇ ਸਮੇਂ ਛੱਡ ਕੇ
ਸਾਡੀ ਵੀ ਨਾਰਾਜ਼ਗੀ ਸੀ ਕਾਂਗਰਸ ਨਾਲ, ਅਸੀਂ ਕਿਹੜਾ ਪਾਰਟੀ ਛੱਡ ਦਿੱਤੀ?
ਬਿਲਕੁਲ।
ਸਾਨੂੰ ਭੁਲੇਖੇ ਮਾ ਰੱਖ ਕੇ ਕਿਸੇ ਹੋਰ ਨੂੰ ਚੇਅਰਮੈਨ ਦੇਤੀ, ਅਸੀਂ ਕਿਹੜਾ ਪਾਰਟੀ ਛੱਡਤੀ ਸੀ, ਫਿਰ ਬੈਠ ਰਹੇ ਪਾਰਟੀ ਦੇ। ਘਰ ਬਹਿ ਜਾਂਦੇ। ਕਈ ਲੀਡਰ ਸੀ ਜਿਹੜੇ ਬੈਠ ਗਏ। ਉਹਤੇ ਬਾਅਦ ਅੱਜ ਹੀਰੋ ਹੋਣਾ ਸੀ ਉਹਨਾਂ ਨੇ। ਸ਼ਾਇਦ ਮੈਨੂੰ ਇਹ ਲੱਗਦਾ ਵੀ ਸ਼ਾਇਦ ਉਹ ਪੰਜਾਬ ਦੇ ਪ੍ਰਧਾਨ ਵੀ ਹੋ ਸਕਦੇ ਸੀ।
ਜਾਂ ਲੋਕ ਸਭਾ ਦੀ ਟਿਕਟ ਵੀ ਮਿਲ ਸਕਦੀ ਸੀ।
ਘਰ ਬੈਠੇ, ਹਾਂ। ਹਾਂ, ਲੋਕ ਸਭਾ ਟਿਕਟ ਵੀ ਮਿਲ ਸਕਦੀ। ਇਹ ਚੀਜ਼ ਸੀ। ਉਹ ਉਹਨਾਂ ਨੇ ਜਿਹੜੀ ਗਲਤੀ ਕਰੀ, ਉਹ ਉਹਨਾਂ ਨੂੰ ਆਪ ਵੀ ਅੱਜ ਮਹਿਸੂਸ ਹੋ ਰਿਹਾ ਹੈ ਵੀ ਵਾਕਈ ਉਹਨਾਂ ਨੇ ਗਲਤੀ ਕਰੀ ਕਿ ਆਪ ਵਾਲਿਆਂ ਨੇ ਤਾਂ ਬਿਲਕੁਲ ਪੁੱਛਿਆ ਨਹੀਂ ਉਹਨੂੰ। 2 ਸਾਲ ਦੇ ਅੰਦਰ ਤੁਸੀਂ ਦੇਖ ਰਹੇ ਹੈ ਤੇ ਆਪ ਵਾਲਿਆਂ ਨੇ ਤਾਂ ਬਿਲਕੁਲ ਹੀ ਨਹੀਂ ਪੁੱਛਿਆ। ਐਡੀ ਮਦਦ ਕਰੀ ਆਪ ਵਾਲਿਆਂ ਦੀ ਉਹਨਾਂ ਨੇ ਬੀਬੀ ਦੀ, ਤੇ ਪਰ ਉਹਨਾਂ ਨੇ ਤਾਂ ਉਹਦਾ ਗੁਣ ਨਹੀਂ ਜਾਣਿਆ ਬਿਲਕੁਲ ਵੀ। ਹਾਂ, ਤਾਂ ਪਾਸਾ ਕਰਤਾ ਜਿਸ ਤਰ੍ਹਾਂ ਕਿ ਪਿੰਡ ਦਾ ਸਰਪੰਚ ਹੁੰਦਾ ਹੈ।
ਬਿਲਕੁਲ।
ਹਾਂ।
ਫਿਰ ਹੁਣ ਕੀ ਲੱਗਦਾ ਵੀ ਜੇਕਰ ਕਾਂਗਰਸ ਪਾਰਟੀ ਜਿੱਤਦੀ ਹੈ ਜਾਂ ਲੋਕ ਸਭਾ ਦੀਆਂ ਚੋਣਾਂ ਜਿਹੜੇ ਤੁਸੀਂ ਜਿੱਤਦੇ ਹੋ, ਫਿਰ ਆਉਣ ਵਾਲੇ ਉਹਦੇ 'ਚ ਕੀ ਤਿਆਰੀ ਰਹੂਗੀ? ਤੁਹਾਨੂੰ ਕਿਵੇਂ ਲੱਗਦਾ ਵੀ ਜੇਕਰ ਇਹ ਚੋਣਾਂ ਤੁਸੀਂ ਵਧੀਆ ਢੰਗ ਨਾਲ ਜਿੱਤਦੇ ਹੋ, ਫਿਰ ਵਿਧਾਨ ਸਭਾ ਚੋਣਾਂ ਦੀ ਕਿੰਨੀ ਕੁ ਤਕੜੀ ਤਿਆਰੀ ਹੋਊਗੀ?
ਦੇਖੋ ਉਸਤਾਦ ਜੀ, 2027 ਦੀ ਨੀਂਹ ਇੱਥੇ ਰੱਖੀ ਜਾਣੀ ਲੋਕ ਸਭਾ ਤੋਂ। ਜਿਹੜੀ 2027 ਦੀ ਹੈ ਨਾ ਨੀਂਹ, ਉਹ ਇੱਥੇ ਲੋਕ ਸਭਾ ਦੇ ਰੱਖੀ ਜਾਣੀ ਹੈ। ਇੱਥੇ ਦੇ ਲੋਕਾਂ ਦਾ ਮਨ ਦੀ ਗੱਲ ਪਤਾ ਲੱਗਣੀ ਹੈ ਵੀ ਲੋਕ ਵਾਕਈ ਦੁਬਾਰਾ ਕਾਂਗਰਸ ਨਾਲ ਜੁੜ ਗਏ। ਇਹ 2027 ਨੀਂਹ ਪੱਥਰ ਜਿਹੜਾ, ਇਹ 2024 ਦੇ ਵਿੱਚ ਰੱਖਿਆ ਜਾਊਗਾ।
ਤੇ ਜਿਵੇਂ ਕਿ ਅਕਾਲੀ ਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਟਿਕਟ ਦਿੱਤੀ ਗਈ ਹੈ, ਉਹਨਾਂ ਦਾ ਕਿਵੇਂ ਦੇਖਦੇ ਹੋ ਵੀ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਹੇ ਨੇ ਸਾਡੇ ਹਲਕੇ ਤੋਂ?
ਤਾਂ ਜੀ ਗੱਲ ਹੈ ਵੀ ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਨਾ ਹੀ ਕਰੀਏ ਤਾਂ ਵਧੀਆ ਗੱਲ ਹੈ ਕਿ ਅਕਾਲੀ ਦਲ ਤਾਂ ਲੋਕਾਂ ਨਕਾਰਤੀ ਪਾਰਟੀ।
ਮੁਕਾਬਲੇ 'ਚ ਹੈ ਨਹੀਂ।
ਹੈ ਨਹੀਂ। ਕਿ ਇਹਨਾਂ ਨੇ ਪਿੱਠਾਂ ਤੇ ਛੁਰੇ ਮਾਰੇ ਆ, ਜਿਹੜਾ ਆਪਣੇ ਗੁਰੂ ਦਾ ਨਹੀਂ ਹੋ ਸਕਿਆ ਤੇ ਹੋਰ ਦਾ ਕੀ ਹੋਊਗਾ? ਇਸ ਕਰਕੇ ਇਹ ਤਾਂ ਹੁਣ ਕਿਸੇ ਦੌੜ ਮਾ ਹੈ ਹੀ ਨਹੀਂ ਹੈ। ਤੁਸੀਂ ਇਹਨੂੰ ਨਾ ਹੀ ਗਿਣਿਆ ਤਾਂ ਜਾਵੇ ਤਾਂ ਵਧੀਆ ਗੱਲ ਹੈ।
ਤੇ ਇੱਕ ਹੋਰ ਖਾਸ ਗੱਲ ਵੀ ਹੈ ਵੀ ਇੱਕ ਕਾਂਗਰਸ ਪਾਰਟੀ ਵਾਲੇ ਪਾਸਿਓਂ ਇੱਕ ਹੋਰ ਵੀ ਅਹਿਮ ਘੜੀ, ਜਿਵੇਂ ਕਹਿ ਲਈਏ ਬਹੁਤ ਵੀ ਚੁਣੌਤੀ ਭਰਪੂਰ ਹੈ ਜਿਹੜੀ ਘੜੀ ਆ ਗਈ, ਜਿਵੇਂ ਕਿ ਪਾਰਟੀ ਪ੍ਰਧਾਨ ਰਾਜਾ ਵੜਿੰਗ ਨੂੰ ਵੀ ਟਿਕਟ ਦਿੱਤੀ ਗਈ ਹੈ ਲੁਧਿਆਣੇ ਤੋਂ, ਬੜੀ ਫਸਵੀਂ, ਬੜੀ ਹੌਟ ਸੀਟ ਮੰਨੀ ਗਈ ਹੈ। ਕਿਵੇਂ ਦੇਖਦੇ ਹੋ, ਰਾਜਾ ਵੜਿੰਗ ਜੀ ਜਿੱਤਣਗੇ?
ਵੈਸੇ ਚਲੋ ਹਾਈ ਕਮਾਂਡ ਨੇ ਦਾਅ ਖੇਲਿਆ ਹੈ, ਪਰ ਮੇਰੇ ਖਿਆਲ ਮਾ ਰਾਜਾ ਵੜਿੰਗ ਜੀ ਨੂੰ ਖੁੱਲ੍ਹਾ ਛੱਡਣਾ ਚਾਹੀਦਾ ਸੀ।
ਸਾਰੇ ਪਾਸੇ ਦੇਖਦੇ ਹੋ।
ਕਿ ਉਹਨਾਂ ਪੂਰਾ ਪੰਜਾਬ ਦੇਖਣਾ, ਇੱਕ ਨੌਜਵਾਨਾਂ ਦੀ ਦਿਲ ਦੀ ਧੜਕਣ ਹੈ ਰਾਜਾ ਵੜਿੰਗ।
ਕਿ ਜੋ ਨੌਜਵਾਨ ਆ ਨਾ, ਇੱਕ ਨੌਜਵਾਨਾਂ ਦੇ ਇੱਕ ਰੂਹ ਜੋਸ਼, ਉਹਨਾਂ ਦੇ ਭਾਸ਼ਣ ਨੂੰ ਪ੍ਰਧਾਨ ਰਹੇ ਉਹ ਆਲ ਇੰਡੀਆ। ਤੇ ਅਸੀਂ ਵੀ ਕੰਮ ਕਰੇ, ਮੈਂ ਦੋ ਵਾਰ ਪ੍ਰਧਾਨ ਰਿਹਾ ਯੂਥ ਦਾ ਬਿਲਾਸਪੁਰ ਹਲਕਾ ਤੋਂ, ਤੇ ਮੈਂ ਲਾਲੀ ਸਾਡੇ ਪ੍ਰਧਾਨ ਰਹੇ ਆ, ਤੇ ਵਿਕਰਮ ਚੌਧਰੀ ਸਾਡੇ ਪ੍ਰਧਾਨ ਰਹੇ ਆ, ਤੇ ਆਲ ਇੰਡੀਆ ਪ੍ਰਧਾਨ ਰਹੇ ਆ, ਤੇ ਅਸੀਂ ਕਾਫੀ ਧਰਿਆ ਨਗੇ। ਇੱਕ ਨੌਜਵਾਨਾਂ ਦਾ ਰੂਹ ਪੈਦਾ ਕਰਦੇ ਆ, ਤੇ ਉਹਨਾਂ ਨੂੰ ਇਸ ਤਰ੍ਹਾਂ ਇੱਕ ਸੰਗਰੂਰ ਦੇ ਵਿੱਚ ਅੰਦਰ, ਲੁਧਿਆਣੇ ਨੂੰ ਬੰਨ੍ਹ ਕੇ ਰੱਖ ਦੇਣਾ, ਉਹ ਵੈਸੇ ਮੇਰੇ ਹਿਸਾਬ ਨਾਲ ਠੀਕ ਨਹੀਂ ਕਰਿਆ। ਖੁੱਲ੍ਹਾ ਛੱਡਣਾ ਚਾਹੀਦਾ ਉਹਨਾਂ ਨੂੰ। ਹਾਂ।
ਤੇ ਰਾਣਾ ਜੀ, ਜਾਂਦੇ ਜਾਂਦੇ ਕੋਈ ਦਿਲ ਦੀ ਭਾਵਨਾ ਸਾਂਝੀ ਕਰਨੀ ਚਾਹੋ ਤਾਂ?
ਤੇ ਮੈਂ ਤਾਂ ਤੁਹਾਡੇ ਜ਼ਰੀਆ ਇਹੀ ਗੱਲ ਕਹੂੰਗਾ ਵੀ ਜਿਹੜੀ ਇੱਕ ਵੋਟ ਹੈ, ਇੱਕ ਲੋਕਤੰਤਰ ਢਾਂਚੇ ਨੂੰ ਖੜ੍ਹਾ ਕਰਦੀ ਹੈ ਇਹ, ਵੀ ਬਹੁਤ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਤੇ ਕੰਮਾਂ ਦੇ ਆਧਾਰ ਤੇ ਪਾਉਣੀ ਚਾਹੀਦੀ। ਤੇ ਮੈਂ ਤਾਂ ਅਪੀਲ ਹੈ ਤੁਹਾਡੇ ਜ਼ਰੀਏ ਕਰੂੰਗਾ ਵੀ ਕਾਂਗਰਸ ਪਾਰਟੀ ਨੂੰ ਵੋਟ ਪਾਓ ਤੇ ਪੰਜਾਬ ਅਤੇ ਆਪਣੇ ਪੂਰੇ ਹਿੰਦੁਸਤਾਨ ਨੂੰ ਖੁਸ਼ਹਾਲ ਬਣਾਓ।
ਰਾਣਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ, ਮਿਹਰਬਾਨੀ ਤੁਹਾਡੀ, ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਜਿਨ੍ਹਾਂ ਦੀ ਸਾਰੀ ਗੱਲਬਾਤ ਤੁਸੀਂ ਸੁਣੀ। ਤੇ ਤੁਹਾਨੂੰ ਅੱਜ ਦਾ ਪ੍ਰੋਗਰਾਮ ਕਿਵੇਂ ਲੱਗਿਆ, ਇਹਦੇ ਬਾਬਤ ਆਪਣੇ ਸੁਝਾਅ ਜ਼ਰੂਰ ਦੇਣੇ ਨੇ। ਪ੍ਰੋਗਰਾਮ ਨੂੰ ਅੱਗੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਅੱਜ ਦੇ ਲਈ ਇੰਨਾ ਹੀ।